ਦੋਸਤੋ, ਜਿਨ੍ਹਾਂ ਦੇ ਘਰਦੇ ਵੈਂਗਣੀ ਦੀ ਸਬਜ਼ੀ ਪਸੰਦ ਨਹੀਂ ਨਾ ਕਰਦੇ, ਬੈਂਗਣ ਨੂੰ ਦੇਖ ਕੇ ਹੀ ਉਹਨਾਂ ਨੂੰ ਗੁੱਸਾ ਚੜ੍ਹ ਜਾਂਦਾ, ਸਾਡੇ ਤਰੀਕੇ ਨਾਲ ਵੈਂਗਣ ਬਣਾ ਕੇ ਉਹਨਾਂ ਨੂੰ ਖਵਾ ਦਿਓ। ਪਰ ਪਹਿਲਾਂ ਦੱਸਿਓ ਨਾ ਵੀ ਅੱਜ ਅਸੀਂ ਵੈਂਗਣ ਬਣਾਏ ਆ। ਜੇ ਉਹਨਾਂ ਨੂੰ ਤੁਸੀਂ ਖਵਾ ਦਿਓ ਤੇ ਇੰਨੀ ਕੁ ਸਵਾਦ ਲੱਗਣਗੇ ਉਹਨਾਂ ਨੂੰ, ਤੇ ਗਾਂਹ ਨੂੰ ਤੁਹਾਨੂੰ ਕਿਹਾ ਕਰਨਗੇ ਵੀ ਅੱਜ ਫੇਰ ਵੈਂਗਣ ਬਣਾ।
ਨਵੇਂ ਤਰੀਕੇ ਨਾਲ ਵੈਂਗਣੀ ਦਾ ਭੜਥਾ। ਜੇ ਤੁਸੀਂ ਵੈਂਗਣੀ ਦੀ ਸਿੰਪਲ ਸਬਜ਼ੀ ਖਾ ਖਾ ਕੇ ਅੱਕ ਗਏ ਆ, ਤਾਂ ਇਹ ਜ਼ਰੂਰ ਟਰਾਈ ਕਰੋ। ਇੱਕ ਤਾਂ ਇਹ ਪੰਜ ਮਿੰਟ ਦੇ ਵਿੱਚ ਜਿਹੜਾ ਬਣ ਜਾਂਦਾ। ਸਾਡੇ ਤਾਂ ਘਰ ਹੀ ਹੈ ਜਿਹੜੀ ਬਹੁਤ ਸਾਰੀ ਵੈਂਗਣੀ ਲੱਗ ਰਹੀ ਆ। ਸਾਡੇ ਚਿੱਟੀ ਵੈਂਗਣੀ ਵੀ ਹੈ ਅਤੇ ਇਹ ਪਰਪਲ ਕਲਰ ਵਾਲੀ ਜਿਹੜੀ ਹੁੰਦੀ ਹੈ ਇਹ ਵੀ ਆ। ਅਤੇ ਬਹੁਤ ਹੁਣ ਇਹਦਾ ਮੌਸਮ ਹੈਗਾ ਅਤੇ ਬਹੁਤ ਹੀ ਲੱਗਦੀਆਂ ਹੈਗੀਆਂ, ਦੂਜੇ ਤੀਜੇ ਦਿਨ ਹੀ ਜਿਹੜੀ ਸਬਜ਼ੀ ਆਪਾਂ ਬਣਾ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਦੋ ਪੀਸ ਮੈਂ ਲਏ ਹੈਗੇ ਅਤੇ ਕੱਟ ਲਗਾ ਕੇ ਇਹਨੂੰ ਚੈੱਕ ਕਰ ਲੈਣਾ ਹੁੰਦਾ। ਇਹਦੇ 'ਚ ਨਾ ਕਈ ਵਾਰੀ ਕੀੜਾ ਵਗੈਰਾ ਲੱਗਿਆ ਹੁੰਦਾ, ਇਹਨੂੰ ਜ਼ਿਆਦਾ ਮਤਲਬ ਕੀੜਾ ਪੈਂਦਾ, ਤਾਂ ਚੈੱਕ ਜ਼ਰੂਰ ਕਰ ਲੈਣਾ ਕੱਟ ਲਗਾ ਲਗਾ ਕੇ ਵੀ ਜੇ ਕੋਈ ਖਰਾਬ ਪੀਸ ਆ ਤਾਂ ਉਹਨੂੰ ਆਪਾਂ ਕੱਢ ਦੇਣਾ। ਇੱਦਾਂ ਗਰੀਨ ਹਿੱਸਾ ਨਾਲ ਹੀ ਰੱਖਣਾ, ਇਹਨੂੰ ਕੱਟਣਾ ਹੀ ਨਹੀਂ, ਕਿਉਂਕਿ ਇਹਦੇ ਨਾਲ ਹੀ ਜਿਹੜੀ ਵੈਂਗਣੀ ਦੀ ਸਬਜ਼ੀ ਦੀ ਉਹ ਟੌਰ ਜਿਹੀ ਹੁੰਦੀ ਆ। ਪਰ ਇਹਦੇ ਵਿੱਚ ਜਿਹੜਾ ਇਹ ਹਾਰਡ ਪੀਸ ਹੁੰਦਾ, ਇਹਨੂੰ ਆਪਾਂ ਕੱਢ ਦੇਣਾ ਹੁੰਦਾ ਇਸ ਤਰ੍ਹਾਂ। ਅਤੇ ਇਹਦੇ ਦੋ ਦੋ ਪੀਸ ਆ ਜਿਹੜੇ ਕਰ ਲੈਣੇ ਹੁੰਦੇ ਆ। ਤੁਸੀਂ ਜਿੰਨਾ ਮਰਜ਼ੀ ਉਹ ਭੁੰਨ ਕੇ ਜਿਵੇਂ ਆਪਾਂ ਭੜਥਾ ਬਣਾਈ ਜਾਓ, ਹੈ ਨਾ, ਪਰ ਇਹ ਜਿਹੜਾ ਹੈਗਾ ਇਹਦਾ ਅਲੱਗ ਟੇਸਟ ਆ। ਇੱਕ ਇਹ ਜਲਦੀ ਬਣ ਜਾਂਦਾ, ਇਹਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਝੰਜਟ ਜਿਹਾ ਨਹੀਂ ਕਰਨਾ ਪੈਂਦਾ ਅਤੇ ਇਹਦਾ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਲਾਜਵਾਬ ਹੁੰਦਾ। ਅਤੇ ਪੰਜ ਮਿੰਟ ਹੀ ਬਸ ਆਪਾਂ ਨੂੰ ਲੱਗਣੇ ਹੈਗੇ, ਕੋਈ ਜ਼ਿਆਦਾ ਆਪਾਂ ਇਹਦੇ ਵਿੱਚ ਖੇਚਲ ਨਹੀਂ ਕਰਨੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਅੱਧਾ ਕੁ ਚਮਚਾ ਬਸ ਘਿਓ ਲੈਣਾ। ਇਹਦੇ ਵਿੱਚ ਕੋਈ ਘਿਓ ਤੇਲ ਦੀ ਜ਼ਿਆਦਾ ਵਰਤੋਂ ਨਹੀਂ ਹੁੰਦੀ, ਜਿਵੇਂ ਉਹ ਆਪਾਂ ਕੜਛੀ ਭਰ ਕੇ ਪਾ ਦਿੰਦੇ ਹਾਂ ਨਾ ਸਬਜ਼ੀ 'ਚ, ਉੱਦਾਂ ਨਹੀਂ ਇਹਦੇ ਵਿੱਚ ਜ਼ਰੂਰਤ ਹੁੰਦੀ। ਅਤੇ ਫਿਰ ਉਹ ਹਾਫ ਕੱਟੀ ਹੋਈ ਜਿਹੜੀ ਵੈਂਗਣੀ ਆ, ਉਹ ਆਪਾਂ ਇਹਦੇ ਵਿੱਚ ਇੱਦਾਂ ਮੁੱਦੇ ਕਲਟ ਉਲਟੇ ਕਰਕੇ ਰੱਖ ਦੇਣੀ ਹੈਗੀ ਘਿਓ ਦੇ ਵਿੱਚ। ਥੋੜ੍ਹੀਆਂ ਜਿਹੀਆਂ ਜਿਵੇਂ ਲਸਣ ਦੀਆਂ ਕਲੀਆਂ ਟੇਸਟ ਲਈ, ਲਸਣ ਦਾ ਵੀ ਇੱਕ ਅਲੱਗ ਟੇਸਟ ਆਉਂਦਾ, ਲਸਣ ਆ ਜਿਹੜਾ ਜ਼ਰੂਰ ਪਾਉਣਾ। ਇੱਕ ਮੈਂ ਟਮਾਟਰ ਲਿਆ ਹੈਗਾ, ਟਮਾਟਰ ਵੀ ਪਾਉਣਾ, ਲਸਣ ਵੀ ਪਾਉਣਾ। ਅਤੇ ਇਹਦੇ ਵਿੱਚ ਆਲੂ ਆ ਜਿਹੜਾ ਆਪਾਂ ਨਹੀਂ ਵਰਤਦੇ, ਜਿਵੇਂ ਆਮ ਭੜਥਿਆਂ ਦੇ ਵਿੱਚ, ਆਮ ਬੈਂਗਣੀ ਸਬਜ਼ੀ ਦੇ ਵਿੱਚ ਆਲੂ ਬਿਨਾਂ ਬਣਦੀ ਨਹੀਂ ਨਾ ਗੱਲ, ਇਹ ਬਿਨਾਂ ਆਲੂ ਤੋਂ ਹੀ ਬਹੁਤ ਟੇਸਟੀ ਜਿਹੜੀ ਬਣਦੀ ਹੈ। ਕੁਛ ਮੈਂ ਹਰੀਆਂ ਮਿਰਚਾਂ ਲਈਆਂ, ਕੁਛ ਲਸਣ ਦੀਆਂ ਕਲੀਆਂ। ਅਤੇ ਹੁਣ ਇਹਦੇ ਵਿੱਚ ਆਪਾਂ ਜਿਵੇਂ ਥੋੜ੍ਹਾ ਜਿਹਾ ਜੀਰਾ, ਜਿਵੇਂ ਸਿੰਪਲ ਆਪਾਂ ਤੜਕੇ ਦੇ ਵਿੱਚ ਜੀਰਾ ਪਾਉਣੇ ਆ, ਹੈ ਨਾ, ਅਤੇ ਇਹਦੇ ਉੱਪਰ ਦੀ ਆਪਾਂ ਜੀਰਾ ਇੱਦਾਂ ਥੋੜ੍ਹਾ ਜਿਹਾ ਜਿਵੇਂ ਭੁੱਕ ਦਿੰਦੇ ਹੁੰਦੇ ਹਾਂ, ਉੱਦਾਂ ਕਰ ਦੇਣਾ ਹੈਗਾ। ਅਤੇ ਫਿਰ ਇਹਦੇ ਵਿੱਚ ਜਿੰਨਾ ਆਪਾਂ ਸਬਜ਼ੀ 'ਚ ਜਿਵੇਂ ਨਮਕ, ਮਿਰਚ, ਹਲਦੀ ਪਾਉਣੇ ਆ, ਅਤੇ ਉਹ ਵੀ ਉੱਪਰ ਦੀ ਇੱਦਾਂ ਪਾ ਦੇਣਾ, ਉਹ ਬਿਲਕੁਲ ਰਚ ਜਾਂਦਾ। ਮ ਕਿਉਂਕਿ ਜੇ ਕਈ ਵਾਰੀ ਆਪਾਂ ਭੜਥਾ ਬਣਨ ਤੋਂ ਬਾਅਦ ਪਾਉਣੇ ਆ ਤਾਂ ਉਹ ਕੱਚਾ ਜਿਹਾ ਫੀਲ ਹੁੰਦਾ ਰਹਿੰਦਾ, ਅਤੇ ਇਹਦੇ ਉੱਪਰ ਹੀ ਤੁਸੀਂ ਨਮਕ ਮਿਰਚਾਂ ਪਾ ਦੇਣਾ। ਮੈਂ ਹਰੀਆਂ ਮਿਰਚਾਂ ਵੀ ਲਈਆਂ, ਤਾਂ ਕਰਕੇ ਮਿਰਚ ਥੋੜ੍ਹੀ ਜਿਹੀ ਘੱਟ ਪਾਈ ਹੈ। ਸਵਾਦ ਅਨੁਸਾਰ ਹੀ ਜਿਵੇਂ ਆਪਾਂ ਸਬਜ਼ੀ 'ਚ ਪਾਉਣੇ ਆ ਉੱਦਾਂ ਤੁਸੀਂ ਪਾ ਦੇਣਾ। ਢੱਕ ਕੇ ਇਹਨੂੰ ਦੋ ਮਿੰਟ ਹੀ ਬਸ ਆਪਾਂ ਪਕਾਉਣਾ ਹੁੰਦਾ ਅਤੇ ਵਿੱਚ ਦੀ ਇੱਕ ਵਾਰੀ ਚੈੱਕ ਵੀ ਕਰ ਲੈਣਾ ਹੁੰਦਾ ਵੀ ਕਈ ਵਾਰੀ ਆਪਾਂ ਕੜਾਹੀ ਹਿਲਾਉਂਦੇ ਨਹੀਂ, ਹੈ ਨਾ, ਇੱਕ ਥਾਂ ਹੀ ਪਈ ਰਹਿੰਦੀ ਆ, ਤਾਂ ਚੈੱਕ ਕਰ ਲੈਣਾ ਵੀ ਇਹ ਧੂੰਆਂ ਜਿਹਾ ਨਾ ਨਿਕਲੇ। ਬਸ ਇਹ ਵਧੀਆ ਬਣ ਰਿਹਾ, ਕੁਛ ਨਹੀਂ ਇਹਨੂੰ ਹੁੰਦਾ, ਕਿਉਂਕਿ ਇਹ ਤਾਂ ਨੋਨ ਸਟਿੱਕੀ ਕੜਾਹੀ ਇਹਦੇ ਵਿੱਚ ਤਾਂ ਮਤਲਬ ਮੱਚਦਾ ਹੀ ਨਹੀਂ ਹੈਗਾ। ਕਈ ਵਾਰੀ ਕੜਾਹੀ ਪਤਲੀ ਹੁੰਦੀ ਹੈ, ਹੈ ਨਾ, ਤਾਂ ਫਿਰ ਤੁਸੀਂ ਇੱਦਾਂ ਇੱਕ ਅੱਧੀ ਵਾਰ ਵਿੱਚ ਦੀ ਚੈੱਕ ਵੀ ਕਰ ਲੈਣਾ। ਬਸ ਦੋ ਹੀ ਮਿੰਟ ਲੱਗਦੇ ਆ, ਇਹ 'ਤੇ ਜ਼ਿਆਦਾ ਟਾਈਮ ਆ ਜਿਹੜਾ ਨਹੀਂ ਲੱਗਦਾ, ਕਿਉਂਕਿ ਲਸਣ ਆ, ਟਮਾਟਰ ਆ, ਵੈਂਗਣੀ ਸੋਫਟ ਹੀ ਹੁੰਦੇ ਆ ਅਤੇ ਇੱਕ ਇਹ ਘਰ ਦੀ ਹੈ, ਤਾਜ਼ੀ ਆ, ਇਹ ਤਾਂ ਬਹੁਤ ਹੀ ਸਾਡੀ ਹੈ ਜਿਹੜੀ ਇਹ ਜਲਦੀ ਬਣ ਜਾਂਦੀ ਆ। ਅਤੇ ਬਾਅਦ ਵਿੱਚ ਬਸ ਜਿਹੜਾ ਟਮਾਟਰ ਹੈਗਾ ਉਹਦਾ ਤੁਸੀਂ ਥੋੜ੍ਹਾ ਜਿਹਾ ਛਿਲਕਾ ਜਿਹੜਾ ਉਤਾਰ ਦੇਣਾ, ਕਿਉਂਕਿ ਉਹ ਹਾਰਡ ਹੁੰਦਾ।
ਵੈਂਗਣੀ ਦਾ ਤੁਸੀਂ ਇਹਦੇ ਵਿੱਚ ਛਿਲਕਾ ਵੀ ਰੱਖ ਸਕਦੇ ਆ, ਜੇ ਨਾ ਰੱਖਣਾ ਚਾਹੋ ਤਾਂ ਉਹਨੂੰ ਤੁਸੀਂ ਉਤਾਰ ਵੀ ਸਕਦੇ ਆ। ਇਹ ਚੰਗੀ ਤਰ੍ਹਾਂ ਪੱਕ ਗਏ। ਬਸ ਪਹਿਲਾਂ ਚਮਚ ਦੇ ਨਾਲ ਆ ਜਿਹੜਾ ਇਹਨੂੰ ਚੈੱਕ ਕਰ ਦੇਣਾ, ਛਿਲਕਾ ਉਤਾਰ ਦੇਣਾ ਅਤੇ ਫਿਰ ਆਪਾਂ ਚਮਚੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਵੀ ਕਰ ਸਕਦੇ ਹਾਂ। ਜੇ ਤੁਹਾਡੇ ਕੋਲੇ ਪੋਟੈਟੋ ਮੈਸ਼ਰ ਹੈਗਾ ਤਾਂ ਮੈਸ਼ਰ ਨਾਲ ਇਹਨੂੰ ਚੰਗੀ ਤਰ੍ਹਾਂ ਇੱਦਾਂ ਮੈਸ਼ ਕਰ ਲੈਣਾ। ਇਹਦਾ ਟੇਸਟ ਬਹੁਤ ਵਧੀਆ ਹੁੰਦਾ, ਇਹ 'ਤੇ ਮਿਹਨਤ ਘੱਟ ਲੱਗਦੀ ਹੈਗੀ ਹੈ ਅਤੇ ਜਦੋਂ ਆਪਾਂ ਇਹਨੂੰ ਖਾਂਦੇ ਹਾਂ ਨਾ, ਤਾਂ ਇੱਕ ਲਸਣ, ਟਮਾਟਰ ਅਤੇ ਅਲੱਗ ਜਿਹੀ ਇੱਕ ਖੁਸ਼ਬੂ ਵੀ ਆਉਂਦੀ ਆ ਅਤੇ ਇਹਦਾ ਟੇਸਟ ਵੀ ਉੱਦਾਂ ਜਿਵੇਂ ਗਰੀਨ ਲੇਜ਼ ਖਾਂਦੇ ਹੁੰਦੇ ਆ ਉੱਦਾਂ ਜਿਹਾ ਆਉਂਦਾ ਹੈਗਾ, ਜਿਵੇਂ ਲਸਣ ਲਸਣ ਜੀ ਇਹਦੀ ਬਹੁਤ ਸੋਹਣੀ ਖੁਸ਼ਬੂ ਇਹਦੇ ਵਿੱਚੋਂ ਆਉਂਦੀ ਆ ਅਤੇ ਖਾਂਦੇ ਹਾਂ ਤਾਂ ਬਹੁਤ ਹੀ ਜਿਹੜਾ ਟੇਸਟੀ ਲੱਗਦਾ। ਹਜੇ ਇਸ ਤੋਂ ਬਾਅਦ ਵੀ ਮੈਂ ਤੁਹਾਨੂੰ ਇੱਕ ਦੋ ਸਟੈਪ ਆ ਜਿਹੜੇ ਉਹ ਦੱਸਣ ਲੱਗੀ। ਉਹਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ ਵੀਰਪਾਲ ਕੌਰ ਸੇਖੋਂ ਜੈਤੋ, ਤੁਸੀਂ ਜੁੜੇ ਹੋ ਸਾਡੇ ਪੇਜ ਦੇ ਨਾਲ। ਤੁਸੀਂ ਸਾਰੇ ਪੇਜ ਨੂੰ ਬਹੁਤ ਸਪੋਰਟ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਹੁਣ ਆਪਾਂ ਜਿਹੜਾ ਇਹਨੂੰ ਮੈਸ਼ ਕਰਨਾ ਸ਼ੁਰੂ ਕਰਤਾ, ਜਿਵੇਂ ਆਮ ਭੜਥਾ ਬਣਦਾ ਹੈ ਨਾ, ਭੁੰਨ ਕੇ ਆਪਾਂ ਵੈਂਗਣੀ ਨੂੰ ਬਣਾਉਣੇ ਹੈਗੇ ਆ ਅਤੇ ਉਹ ਹੁਣ ਜਿਵੇਂ ਗੈਸ 'ਤੇ ਆਪਾਂ ਭੁੰਨਦੇ ਨਹੀਂ, ਚੁੱਲ੍ਹੇ 'ਚ ਹੁਣ ਘੱਟ ਹੈ ਨਾ ਅੱਗ ਬਾਲਦੇ ਹੈਗੇ ਆ ਲੋਕ, ਤਾਂ ਇਹ ਤਰੀਕਾ ਮੈਨੂੰ ਵਧੀਆ ਲੱਗਦਾ ਹੁੰਦਾ ਵੀ ਇਹ ਸੌਖਾ ਵੀ ਹੈਗਾ ਅਤੇ ਇਹਦੇ ਵਿੱਚ ਆਪਾਂ ਨੂੰ ਜਿਹੜੀ ਗੈਸ ਆ ਉਹ ਵੀ ਜਿਹੜੀ ਵੈਂਗਣੀ ਨੂੰ ਨਹੀਂ ਲੱਗਦੀ ਅਤੇ ਬਹੁਤ ਇਹਦੀ ਦੇਖੋ ਲੁੱਕ ਵੀ ਜਿਹੜੀ ਇਹਦੀ ਵਧੀਆ ਬਣ ਜਾਏਗੀ। ਅਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਕੱਚਾ ਪਿਆਜ਼ ਪਾ ਲੈਣਾ, ਪਿਆਜ਼ ਨਾਲ ਟੇਸਟ ਆ ਜਿਹੜਾ ਜ਼ਿਆਦਾ ਵਧੀਆ ਆਉਂਦਾ ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਲੈਣਾ। ਜਦੋਂ ਤੁਸੀਂ ਖਾਓਗੇ ਤਾਂ ਬਹੁਤ ਤੁਹਾਨੂੰ ਇਹ ਟੇਸਟੀ ਲੱਗੂਗੀ ਸਬਜ਼ੀ। ਇਹਨੂੰ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਇਹਨੂੰ ਟਰਾਈ ਵੀ ਜ਼ਰੂਰ ਕਰਨਾ। ਬਾਕੀ ਇਹ ਜ਼ਿਆਦਾ ਝੰਜਟ ਨਹੀਂ ਇਹਦੇ ਵਿੱਚ ਕਰਨਾ ਪੈਂਦਾ, ਬਸ ਇਹ ਪੰਜ ਮਿੰਟ ਹੈਗੀ ਹੈ। ਜੇ ਕਦੇ ਵੀ ਤੁਹਾਡਾ ਵੈਸੇ ਸਿੰਪਲ ਆਲੂ ਬੈਂਗਣੀ ਦੀ ਸਬਜ਼ੀ ਤੋਂ ਦਿਲ ਅੱਕ ਜੇ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋ, ਜ਼ਰੂਰ ਤੁਹਾਨੂੰ ਵਧੀਆ ਲੱਗੇਗਾ। ਜਿਨ੍ਹਾਂ ਨੂੰ ਬੈਂਗਣੀ ਸਬਜ਼ੀ ਬਿਲਕੁਲ ਵੀ ਨਹੀਂ ਪਸੰਦ, ਉਹ ਵੀ ਜਿਹੜੇ ਇਹਨੂੰ ਖਾ ਸਕਦੇ ਆ। ਅਤੇ ਇਹ ਦੇਖੋ, ਇਹਦੀ ਲੁੱਕ ਆ ਜਿਹੜੀ ਉਹ ਵੀ ਵਧੀਆ ਲੱਗੂਗੀ, ਖਾਣ ਲਈ ਤਿਆਰ ਆ। ਤੁਸੀਂ ਸਾਰੇ ਪੇਜ ਵਾਲੇ ਇਹਨੂੰ ਛਕ ਸਕਦੇ ਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। Thank you ਜਿਨ੍ਹਾਂ ਨੇ ਲਾਸਟ ਤੱਕ ਵੇਖਿਆ। Thank you, thank you for watching.